ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਲਕਾਰ ਦੀ ਹੰਸਾ ਪ੍ਰਧਾਨ ਵੀ ਕੇ ਜੋ ਇਕਤਾ ਸਿੱਧੂਪੁਰ ਜ਼ਿਲ੍ਹਾ ਨਵਾਂ ਸ਼ਹਿਨ ਪ੍ਰਧਾਨ 4 ਤਰੀਕ ਦਾ ਖਨੋਰੀ ਬਾਰਡਰ ਤੇ ਡੱਲੇਵਾਲ ਸਾਹਿਬ ਦੇ ਹੱਕ ਵਿੱਚ ਇੱਕ ਸਮਾਗਮ ਇੱਕ ਮਹਾ ਪੰਚਾਇਤ ਰੱਖੀ ਆ ਜਿੱਥੇ ਪਹੁੰਚਣ ਲਈ ਮੈਂ ਬਾਬਾ ਜੀ ਨੂੰ ਬੇਨਤੀ ਕਰਨ ਆਇਆ ਸੀ ਕਿ ਇਹ ਵੀ ਇਸ ਪਹਾ ਪੰਚਾਇਤ ਵਿੱਚ ਸਹਿਯੋਗ ਦੇ ਕੇ ਇਸ ਪ੍ਰੋਗਰਾਮ ਨੂੰ ਸਫਲ ਕੀਤਾ ਜਾ ਸਕੇ ਇੱਕ ਸੱਚ ਦੀ ਆਵਾਜ਼ ਨੂੰ ਚੱਕਿਆ ਜਾਵੇ ਤੇ ਬਾਬਾ ਜੀ ਨੇ ਤਾਂ ਇਸ ਤੋਂ ਵੀ ਵੱਡਾ ਹੰਗਾਰਾ ਦਿੱਤਾ ਕਿ ਇਹ ਖੁਦ ਪਹਿਲਾਂ ਤੋਂ ਹੀ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਣ ਲਈ ਤਿਆਰੀਆਂ ਕਰਦੇ ਆ ਤੇ ਪਹਿਲਾਂ ਵੀ ਜਾ ਕੇ ਖਨੋਰੀ ਬਾਰਡਰ ਤੇ ਆਏ ਆ ਸੋ ਮੈਂ ਇਹਨਾਂ ਦਾ ਦੀ ਬਹੁਤ ਬਹੁਤ ਧੰਨਵਾਦੀ ਆ ਕਿ ਇਹਨਾਂ ਨੇ ਇੰਨਾ ਵੱਡਾ ਸਹਿਯੋਗ ਦਿੱਤਾ ਤੇ ਸਾਡੇ ਨਾਲ ਸੰਗਤ ਤੇ ਨਾਲ ਲੈ ਕੇ ਜਾਣ ਲਈ ਪਹੁੰਚਣਗੇ ਸੋ ਮੈਂ ਇਹਨਾਂ ਦਾ ਧੰਨਵਾਦੀ ਆ ਅੰਮੇ ਦੇ ਨਾਲ-ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰ ਸਿਮਿੰਟ ਦੀਆਂ ਇੱਟਾਂ ਜਿਹਨਾਂ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਕਿ ਕੈਨਆਰਾਈ ਵੀਰ ਵੱਲੋਂ ਉਹਨਾਂ ਨੇ ਜਿਹੜਾ ਹੈ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ ਉਥੇ ਬਿਲਡਿੰਗ ਬਣਾਈ ਜਾਂਦੀ ਆ ਉਸੇ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਇੱਥੇ ਬਲਾਕ ਬਣਾਏ ਜਾਂਦੇ ਆ ਜਿਹੜੇ ਕਿ ਅੱਜ ਦੀ ਟੈਕਨੋਲੋਜੀ ਆ ਅੱਜ ਦੇ ਵਾਤਾਵਰਣ ਦੇ ਅਨੁਸਾਰ ਜਿਹੜੇ ਆ ਬ੍ਰਿਕਸ ਅਤੇ ਬਲਾਕ ਤਿਆਰ ਕੀਤੇ ਜਾਂਦੇ ਆ ਆ ਜਿਹੜੇ ਕੋ ਆਪਾਂ ਖੜੇ ਆ ਇਹਨੂੰ ਅਸੀਂ ਕੰਨੇ ਆ ਜੀ 6 ਇੰਚੀ ਬਲਾਕ ਅੱਛਾ ਜੀ ਤੇ ਇਹਦੀ ਨੌਂਚ ਲੰਬਾਈ ਇੱਧਰ ਨੂੰ ਜੀ ਤੇ 6 ਇੰਚ ਦੀ ਇੱਧਰ ਨੂੰ ਚੜਾਈ ਆ ਤੇ 6 ਇੰਚ ਉਚਾਈ ਆ ਆਪਾਂ ਨੂੰ ਲਗਭਗ ਅੱਜ ਸਾਢੇ 3 ਟਾਂ 4 ਟਾਂ ਕਵਰ ਕਰ ਜਾਂਦਾ ਇੱਕ ਬਲਾਕ ਅੱਛਾ ਜੀ ਹਾਂ ਜੀ ਤੇ ਉਤੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆਂ ਸੁਲਾਬੇ ਦੀ ਦਿੱਕਤ ਬਹੁਤ ਆ ਰਹੀ ਆ ਸ਼ੋਰੇ ਦੀ ਪ੍ਰੋਬਲਮ ਆ ਰਹੀ ਆ ਆਪਾਂ ਜਿੰਨੇ ਵੱਡੀ ਪੈਸੇ ਲਾਉਨੇ ਆਂ ਦੋਕਸਾਲ ਬਾਅਦ ਪ੍ਰੋਬਲਮ ਆਣੀ ਸ਼ੁਰੂ ਹੋ ਜਾਂਦੀ ਹੈ ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆਂ ਚਾਹੇ ਬਲੌਕ ਯੂਜ਼ ਕਰਦੇ ਆਂ ਇੱਥੇ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ ਤੇ ਦੂਸਰਾ ਇਹ ਆ ਕਿ ਆਪਣਾ ਇੱਕ ਮਟੀਰੀਅਲ ਸੀਵ ਹੋਊਗਾ ਜਿਵੇਂ ਆ ਪੈਸਾ ਸੀਵ ਹੋਏਗਾ ਪੈਸਾ ਸੀਵ ਹੋਊਗਾ ਮਟੀਰੀਅਲ ਸੀਵ ਜਿਦਾ ਰੇਤਾ ਯੂਜ਼ ਕਰਦੇ ਆਂ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਆਂ ਤੇ ਉਹ